ਕਣਕ ਵੀ ਬੀਜੀ ਗਈ ਆ ਤੇ ਹੁਣ ਖੁੰਝਿਆਂ ਦਾ ਕੰਮ ਵੀ ਨਿਬੜ ਗਿਆ ਤੇ ਹੁਣ ਵੱਟਾਂ ਵੁੱਟਾਂ ਪਾ ਕੇ ਨਾ ਤੇ ਹੈਲੋ।
ਹੈਲੋ
ਹਾਂਜੀ ਹਾਂਜੀ ਹੋਰ ਜੀ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ ਕੀ ਹਾਲ ਚਾਲ ਜੇ?
ਬਾ ਵਧੀਆ ਠੀਕ ਠਾਕ ਠੀਕ ਠਾਕ ਹੋਰ ਤੁਸੀਂ ਸੁਣਾਓ?
ਬਸ ਆਪਣਾ ਵੀ ਬੜਾ ਵਧੀਆ ਆ ਤੁਸੀਂ ਕੀ ਕਰਦੇ ਪਏ ਜੇ?
ਉਹ ਕੁਛ ਨੀ ਆ ਮਟਰਾਂ ਵਾਲੀ ਕਣਕ ਬੀਜੀ ਸੀ ਉਹ ਖੁੰਝੇ ਖਾਂਜੇ ਡਿਆ ਸੀ ਗੋਡਣ।
ਕਰਨੇ ਸੀ ਤੁਹਾਡੇ ਨਾਲ। ਮੈਂ ਕਿਹਾ ਕਿ ਮੁੰਡੇ ਆਪਣੇ ਨੂੰ ਨਾ ਮੈਂ ਬਾਹਰ ਭੇਜਣਾ ਵਾ।
ਅੱਛਾ ਅੱਛਾ।
ਤੇ ਆ ਜਿਹੜਾ ਤੁਹਾਡੇ ਲਾਗਲਾ ਖੱਤਾ ਵਾ ਨਾ ਮੇਰਾ
ਹਾਂਜੀ।
ਇਹ ਬੈ ਕਰਨਾ ਵਾ।
ਹਾਂ ਖੂਹ ਵਾਲਾ?
ਆਹੋ ਖੂਹ ਵਾਲਾ ਜੇ ਤੇ ਗੁੰਜਾਇਸ਼ ਹੈ ਤੇ ਦੱਸੋ।
ਚਲੋ ਕੋਈ ਨਹੀਂ ਮੈਂ ਨਾ ਛੋਟੇ ਨਾਲ ਗੱਲ ਕਰਕੇ ਤੇ ਨਾਲੇ ਡੈਡੀ ਨਾਲ ਤੇ ਚਾਚੇ ਨਾਲ ਗੱਲ ਕਰਕੇ ਨਾ
ਹਾਂਜੀ।
ਤੇ ਸਲਾਹ ਕਰਕੇ ਤੇ ਮੈਂ ਫਿਰ ਤੁਹਾਨੂੰ ਮਿਲ ਲੈਣਾ ਕਿਸੇ ਵੇਲੇ ਆਣ ਕੇ ਤੇ ਫਿਰ ਕੋਈ ਨਹੀਂ ਕਰ ਲੈਨੇ ਆ ਕੱਢ ਲਾਂਗੇ ਗੁੰਜਾਇਸ਼ ਕੋਈ ਨਹੀਂ।
ਚਲੋ ਵੇਖ ਲਿਓ ਜਿੱਦਾਂ ਵੀ ਤੁਹਾਨੂੰ ਸਹੀ ਲੱਗੂਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਤੁਹਾਨੂੰ ਪਤਾ ਹੀ ਆ ਫੇਰ ਜਦੋਂ ਇਸ ਤਰ੍ਹਾਂ ਦਾ ਕੰਮ ਕਰਨਾ ਪਵੇ ਉਦੋਂ ਤੇ ਤੁਹਾਨੂੰ ਪਤਾ ਹੀ ਆ ਲੋੜ ਪੈ ਹੀ ਜਾਂਦੀ ਆ ਫੇਰ ਕੋਈ ਨਾ ਕੋਈ ਤੇ ਕਰਨਾ ਹੀ ਪੈਂਦਾ।
ਆ ਤੇ ਕਿੱਥੋਂ ਕੁ ਤੱਕ ਰੇਟ ਰੂਟ ਵਾ?
ਰੇਟ ਜੋ ਵੀ ਮਾਰਕੀਟ ਦਾ ਹੋਊਗਾ ਫਿਰ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਠੀਕ ਆ।
ਹਾਂ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਆਪਾਂ ਕਰ ਲਾਂਗੇ ਜਿਸ ਤਰ੍ਹਾਂ ਵੀ ਤੁਸੀਂ ਆਖੋਗੇ।
ਆ ਚੱਲ ਕੋਈ ਨਹੀਂ ਫਿਰ ਮੈਂ ਸਲਾਹ ਕਰਕੇ ਨਾ ਦੱਸਦਾ ਵਾਂ ਤੇ ਮੈਂ ਮਿਲ ਮਿਲਦਾ ਤੁਹਾਨੂੰ ਕਿਸੇ ਵੇਲੇ ਜਾਂ ਸ਼ਾਮਾਂ ਨੂੰ ਜਾਂ ਸਵੇਰੇ ਆਣ ਕੇ ਫਿਰ ਮਿਲਦਾ ਤੁਹਾਨੂੰ ਹੈਂ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ ਓਕੇ ਓਕੇ।
ਓਕੇ ਜੀ।
ਚੱਲ ਲੈ ਆ ਤੇ ਇੱਕ ਹੁਣ ਨਵਾਂ ਹੀ ਸੱਪ ਨਿਕਲ ਆਇਆ। ਹੁਣ ਇਹ ਵੀ ਪੰਗਾ ਲੈਣਾ ਹੀ ਪੈਣਾ ਤੇ ਇੱਕ ਤੇ ਟਰੈਕਟਰ ਲੈ ਲਿਆ ਵਾ ਤੇ ਇੱਕ ਹੁਣ ਪੈਲੀ ਦਾ ਤੇ ਹੁਣ ਪੈਲੀ ਵੀ ਆਪਣੇ ਨਾਲ ਲੱਗਦੀ ਤੇ ਪੁੱਛਦਾ ਮਾਤਾ ਨਾਲ ਤੇ ਚਾਚੀ ਨਾਲ ਕਰਦਾ ਸਲਾਹ ਮੰਮੀ ਨਾਲ ਤੇ ਚਾਚੀ ਨਾਲ। ਪੁੱਛਦਾ ਇਹਨਾਂ ਨੂੰ ਕਿ ਏਦਾਂ ਉਹ ਡਿਆ ਵਾ ਆਖਣ ਦਾ ਤੇ ਪੈਲੀ ਦਾ ਤੇ ਲੈ ਲਈਏ। ਚੱਲ ਘਰ ਜਾ ਕੇ ਪੁੱਛਦਾ ਵਾਂ ਇਹ ਬਾਅਦ ਕਰੂੰਗਾ ਫਿਰ ਆਣ ਕੇ ਸ਼ਾਮਾਂ ਨੂੰ ਕਰ ਲੂੰਗਾ। ਹੁਣ ਪੈਲੀ ਪੁਲੀ ਦਾ ਹੁਣ ਪਤਾ ਨੀ ਮੰਨਣ ਤੇ ਨਾ ਮੰਨਣ ਤੇ ਆਡੋ ਨੂੰ ਤੇ ਪਹਿਲਾਂ ਰੌਲੀ ਪਾਉਂਦੀਆਂ ਫਿਰਦੀਆਂ ਸੀ ਤੇ ਅਸੀਂ ਅੱਡ ਹੋਣਾ ਅੱਡ ਹੋਣਾ ਤੇ ਇੱਕ ਹੁਣ ਕੱਲ ਦਾ ਜਿਹੜਾ ਹੋਰ ਹੀ ਆ ਸਿਆਪਾ ਜਿਹਾ ਪਾ ਲਿਆ ਇਹਨਾਂ ਨੇ। ਅਹੇ ਉਹ ਆਂਟੀ ਆਈ ਸੀ ਆਂਟੀ ਕੋਈ ਇਹਨੇ ਇਦਾਂ ਆਖਿਆ ਉਦਾਂ ਆਖਿਆ ਵਾ। ਹੁਣ ਪਤਾ ਨਹੀਂ ਮੰਨਣਗੇ ਜਾਂ ਨਾ ਮੰਨਣ।
ਵੇਖ ਲਾ ਭੈਣ ਜੀ ਉਹ ਉੱਦਣ ਅਸੀਂ ਚੱਲ ਗਈਆਂ ਸੀ ਉਹ ਤੇ ਮਗਰੋਂ ਗੁਆਂਢਣ ਆਈ ਤੇ ਉਹਨੂੰ ਸਾਰੀਆਂ ਗੱਲਾਂ ਜੋਤੀ ਨੇ ਜੋ ਨਿੱਕੀ ਮੋਟੀ ਸਭ ਦੱਸੀ ਉਹਨੂੰ।
ਹੂੰ ਹੂੰ
ਹੈਂ ਤੇ ਏਦਾਂ ਚੰਗਿਆ ਥੋੜਾ ਲੱਗੀਦਾ ਵਾ ਤੇ ਚੱਲ ਉਹਨੂੰ ਪਤਾ ਸੀ ਜੇ ਉਹ ਨਹੀਂ ਘਰ ਤੇ ਏਦਾਂ ਥੋੜਾ ਲੋਕਾਂ ਨੂੰ ਗੱਲਾਂ ਦੱਸੀ ਦੀਆਂ ਫਿਰ ਹੈਂ।
ਨਹੀਂ ਤੇ ਉਹ ਤੇ ਮੈਨੂੰ ਆਂਦੀ ਆ ਉਹ ਤੇ ਆਂਦੀ ਮੈਂ ਸਗੋਂ ਉਹਨੂੰ ਕੋਈ ਕੋਈ ਗੱਲ ਨਹੀਂ ਦੱਸੀ ਉਹ ਤੇ ਮੈਨੂੰ ਪੁੱਛਦੀ ਸੀ ਸਗੋਂ ਤੇ ਮੈਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਨਹੀਂ ਨਾ ਮੇਰੇ ਗੱਲ ਸੁਣ ਜੇ ਸਤਿੰਦਰ ਕਿਸੇ ਨਾਲ ਗੱਲ ਕਰ ਲੈਂਦੀ ਤੇ ਆਖ ਦਿੰਦੀਆਂ ਇਹਨੂੰ ਚੁੱਕਣਾ ਦਿੰਦੀ ਤੇ ਹੁਣ ਮੇਰੇ ਗੱਲ ਸੁਣ ਇਹਨੂੰ ਚੁੱਕਣਾ ਦੇ ਕੇ ਗਈ ਉਹ ਵੀ ਏਦਾਂ ਤੁਸੀਂ ਕਰੋ ਓਦਾਂ ਕਰੋ। ਜਾਂ
ਨਹੀਂ ਉਹਨੇ ਨੀ ਮੇਰੇ ਨਾਲ ਕੋਈ ਵੀ ਗੱਲ ਕੀਤੀ ਫਿਰ ਜੋਤੀ ਨੇ ਉਹ ਤੇ ਆਂਦੀ ਸਗੋਂ ਆਈ ਹੈ ਹੀ ਪਰ ਮੈਂ ਕੋਈ ਗੱਲ ਨਹੀਂ ਕੀਤੀ ਘਰ ਦੀ ਉਹਦੇ ਨਾਲ।
ਨਹੀਂ ਸਤਿੰਦਰ ਨੂੰ ਚਾਹ ਬਣਾਉਣ ਘੱਲਤਾ ਤੇ ਆਪ ਦੋ ਗੱਲਾਂ ਕਰਦੀ ਰਹੀ ਗੋਡੇ ਨਾਲ ਜੋੜ ਕੇ ਉਹਦੇ ਮੂੰਹ ਨਾਲ ਮੂੰਹ ਜੋੜ ਕੇ ਬੈਠੀ।
ਹਾਂ ਉਹ ਤੇ ਜੋਤੀ ਤੇ ਆਂਦੀ ਉਹ ਤੇ ਸਗੋਂ ਮੇਰੇ ਕੋਲ ਭੇਤ ਲੈਂਦੀ ਸੀ ਤੇ ਹੁਣ ਤੇ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ ਤੇ ਸਤਿੰਦਰ ਝੂਠ ਬੋਲਦੀ ਹੋਣੀ ਆ।
ਭੈਣ ਜੀ ਤੁਸੀਂ ਆਂਦੇ ਸਤਿੰਦਰ ਝੂਠ ਬੋਲਦੀ ਆ ਸਤਿੰਦਰ ਨੇ ਤੇ ਆਪ ਕੰਨੀ ਸੁਣੀਆਂ ਸਾਰੀਆਂ ਗੱਲਾਂ।
ਹਾਂ।
ਤੇ ਉਹਨੇ ਆਪ ਮੈਨੂੰ ਦੱਸੀ ਸਾਰੀ ਗੱਲ ਵੀ ਏਦਾਂ ਕਹਿੰਦੀ ਸੀ ਓਦਾਂ ਕਰਦੀਆਂ ਸੀ ਇਹ ਗੱਲਾਂ ਮੈਨੂੰ ਚਾਹ ਬਣਾਉਣ ਘੱਲਤਾ ਇਹ ਤੇ ਆਵਾਜ਼ ਮਾਰ ਲਾ ਉਹਨੂੰ ਤੇ ਪੁੱਛ ਲੈਨੇ ਆ ਵੀ
ਨਹੀਂ ਮੈਨੂੰ ਤੇ ਜੋਤੀ ਨੇ ਆਪ ਦੱਸਿਆ ਵਾ ਉਹ ਕਹਿੰਦੀ ਆ ਉਹ ਤੇ ਆਈ ਸੀ ਬਾਸ ਲੈਣ ਤੇ ਪਰ ਮੈਂ ਨੀ ਕੋਈ ਗੱਲ ਵੀ ਦੱਸੀ ਉਹਨੂੰ ਮੈਂ ਤੇ ਉਹਦੇ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ ਮੈਂ ਕੋਈ ਗੱਲ ਨੀ ਘਰ ਦੀ ਦੱਸੀ। ਚੱਲ ਕੋਈ ਨੀ ਉਹਨੂੰ ਆਵਾਜ਼ ਮਾਰ ਲੈਨੇ ਸਤਿੰਦਰ ਨੂੰ ਦੋਵਾਂ ਨੂੰ ਬਾਹਲ ਕੇ ਪੁੱਛ ਲੈਨੇ ਆ ਮੂੰਹ ਤੇ ਗੱਲ ਤੇ ਹੁੰਦੀ ਮੂੰਹ ਤੇ।
ਆਹ ਜਿਹੜੀ ਸਤਿੰ ਜਿਹੜੀ ਸਤਿੰਦਰ ਨੇ ਗੱਲ ਦੱਸੀ ਮੈਂ ਉਹੋ ਹੀ ਕੀਤੀ ਆ ਵੀ ਏਦਾਂ ਕਰਦੀਆਂ ਸੀ ਤੇ ਮੈਂ- ਮੈਨੂੰ ਲਾਗੇ ਨਹੀਂ ਬਹਿਣ ਦਿੱਤਾ ਤੇ ਆਪ ਬੈਠੀ ਰਹੀ ਗੱਲਾਂ ਕਰਦੀ ਰਹੀ ਇਹ ਤੇ ਹੁਣ ਪੁੱਛ ਲੈਨੇ ਆ ਫਿਰ ਆਵਾਜ਼ ਮਾਰ ਕੇ ਇਹਨਾਂ ਨੂੰ
ਨਿਆਣੇ ਇਸ ਤਰ੍ਹਾਂ ਕਰਦੇ ਹੁੰਦੇ ਆ ਕੋਈ ਗੱਲ ਨੀ ਪੁੱਛ ਲੈਨੇ ਆ। ਹਾਂ ਚੱਲ ਕੋਈ ਨੀ ਪੁੱਛਦੇ ਆ। ਹਾਂ ਸਤਿੰਦਰ ਜੋਤੀ ਉਰੇ ਆਓ ਮੇਰੀ ਗੱਲ ਸੁਣੋ ਇੱਕ।
ਹਾਂਜੀ ਆ ਗਏ।
ਹਾਂ ਹਾਂ।
ਆਵਾਜ਼ ਮਾਰ ਲਿਆ ਸਤਿੰਦਰ ਦੋ
ਹਾਂਜੀ ਆ ਗਏ। ਆ ਪਤਾ ਨਹੀਂ ਕੀ ਹੋ ਗਿਆ ਕਾਹਤੋਂ ਆਵਾਜ਼ਾਂ ਮਾਰਨ ਡਏ ਆ ਨਾਲੇ ਕਹਿਣ ਡਏ ਆ ਵੀ ਦੀਦੀ ਨੂੰ ਵੀ ਸੱਦ ਕੇ ਲਿਆ। ਏਦਾਂ ਕਰਦੀ ਆ ਆਵਾਜ਼ ਮਾਰਦੀ ਨੀ ਸਲੋ ਕਰਦੀ ਆ ਇੱਥੇ ਆਵਾਜ਼ ਮਾਰ ਹੀ ਲਵਾਂ ਦੀਦੀ ਨੂੰ।
ਹਾਂ
ਮੰਮੀ ਤੇ ਤਾਈ ਜੀ ਆਵਾਜ਼ਾਂ ਮਾਰਨ ਡਏ ਦੋਵਾਂ ਆਪਾਂ ਨੂੰ ਤੇ ਆਜੋ ਚੱਲੀਏ।
ਕੀ ਗੱਲ ਹੋ ਗਈ ਹੁਣ?
ਪਤਾ ਨਹੀਂ ਕੀ ਗੱਲ ਹੋਈ ਹੈ।
ਚੱਲ ਤੂੰ ਵੀ ਆ ਗਈ।
ਚਲੋ ਆਜੋ।
ਹੁਣ ਇਹਨੇ ਪਤਾ ਨਹੀਂ ਕਿਹੜਾ ਨਵਾਂ ਚੰਨ ਚੜਾਇਆ ਹੋਣਾ ਵਾ। ਚੱਲ ਸੁਣਾ ਸਹੀ ਕੀ ਕਰਨ ਡਈਆਂ ਵਾ। ਹਾਂਜੀ ਮੰਮੀ ਕੀ ਗੱਲ ਹੋ ਗਈ ਆ?
ਅੱਛਾ
ਕੋਹ ਨੀ ਆ ਚਾਚੀ ਤੇਰੀ ਕੀ ਆਖਣ ਡਈ ਆਂਦੀ ਇਹ ਵੀ ਜੋਤੀ ਨੇ ਇਹ ਗੁਆਂਢਣ ਆਈ ਸੀ ਤੇ ਉਹਦੇ ਨਾਲ ਗੱਲਾਂ ਬਾਤਾਂ ਸਾਰੀਆਂ ਘਰ ਦੀਆਂ ਕੀਤੀਆਂ ਇਹ ਤੇ ਮੈਂ ਕਿਹਾ ਉਹ ਤੇ ਮੈਨੂੰ ਆਂਦੀ ਮੈਂ ਕੋਈ ਗੱਲ ਨੀ ਕੀਤੀ। ਮੈਂ ਤਾਂ ਸਗੋਂ
ਨਾ ਮੰਮੀ ਮੈਂ ਤਾਂ ਤੁਹਾਨੂੰ ਉਦੋਂ ਹੀ ਸਾਰੀ ਗੱਲ ਦੱਸੀ। ਉਹਨੇ ਤੇ ਮੈਨੂੰ ਬੜਾ ਪਕਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਆਂਦੀ ਸੀਗੀ ਤੁਹਾਡੇ ਘਰ ਤੇ ਮੈਨੂੰ ਆਵਾਜ਼ਾਂ ਆਉਂਦੀਆਂ ਰੋਜ਼ ਲੜਦੀਆਂ ਦੀਆਂ ਝਗੜਦੀਆਂ ਦੀਆਂ ਮੈਨੂੰ ਤੇ ਗੱਲ ਪਤਾ ਲੱਗੀ ਸੀ ਕਿ ਮੈਂ ਕੋਠੇ ਤੇ ਚੜ ਕੇ ਸੁਣਿਆ ਸੀਗਾ ਵੀ ਤੁਹਾਡੇ ਘਰ ਇਦਾਂ ਹੁੰਦਾ ਉਦਾਂ ਹੁੰਦਾ। ਮੈਂ ਤੁਹਾਨੂੰ ਦੱਸਿਆ ਮੈਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਮੈਂ ਕਿਹਾ ਨਾ ਸਾਡੇ ਘਰ ਜਿੰਨਾ ਤੇ ਥਪਾਕ ਹੀ ਨਹੀਂ ਹੈਗਾ ਅਸੀਂ ਤਾਂ ਰਲ ਮਿਲ ਕੇ ਬੜਾ ਰਹਿੰਦੀਆਂ ਵਾ ਇਹੋ ਜਿਹੀ ਤੇ ਕੋਈ ਗੱਲ ਵੀ ਨਹੀਂ ਹੈਗੀ। ਉਹ ਸਗੋਂ ਭੇਤ ਲੈਣ ਆਈ ਤੇ ਮੈਂ ਤੇ ਕੋਈ ਗੱਲ ਕੀਤੀ ਨਹੀਂ ਆ। ਤੇ ਇਹਨਾਂ ਨੇ ਕਿੱਥੋਂ ਨਵੀਂ ਗੱਲ ਬਣਾ ਲਈ ਇਹ ਘਰ ਦੀ ਗੱਲ ਦੱਸੀ ਉਹਨੂੰ ਸਾਰੀ। ਮੈਂ ਇਹਨਾਂ ਵਰਗੀ ਥੋੜੀ ਹੋ ਗਈ ਵੀ ਜਿਹੜੀ ਗੱਲ ਕੀਤੀ ਤੇ ਝੱਟ ਉਧਰ ਨੂੰ ਤੋਰਤੀ।
ਬੋਲਣ ਡਏ ਜੇ ਮੈਂ ਤੇ ਆਪਣੇ ਕੰਨੀ ਸੁਣੀਆਂ ਸਾਰੀਆਂ ਗੱਲਾਂ ਮੂੰਹ ਤੇ ਹੀ ਮੁੱਕਰੀ ਜਾਣ ਡਏ ਜੇ।
ਇਹਨਾਂ ਦਾ ਹੁਣ ਕੀ ਪਤਾ ਲੱਗਦਾ ਆਪਾਂ ਤੇ ਹੁਣ ਦੋਵੇਂ ਚਲ ਗਈਆਂ ਸੀ ਤੇ ਉਹ ਆਂਦੀ ਮੈਂ ਨੀ ਕੋਈ ਗੱਲ ਦੱਸੀ ਆਂਦੀ ਮੈਂ ਆ ਗੱਲਾਂ ਆਪਣੀ ਕੰਨੀ ਸੁਣੀਆਂ ਵਾ ਤੇ ਹੁਣ ਕੀ ਪਤਾ ਵਾ ਜਾਂ ਆਪਾਂ ਇੱਕ ਜਣੀ ਘਰ ਹੁੰਦੀ ਤੇ ਫਿਰ ਸਾਨੂੰ ਪਤਾ ਹੁੰਦਾ।
ਨਹੀਂ ਹੁਣ ਫਿਰ ਏਦਾਂ ਹੀ ਕਰਿਆ ਕਰਾਂਗੇ ਇੱਕ ਜਣੀ ਘਰ ਰਹਿ ਪਿਆ ਕਰਾਂਗੇ ਹੈਂ ਹੁਣ ਨਾ ਅਸੀਂ ਉਹਨੂੰ ਝੂਠਾ।
ਏਦਾਂ ਹੀ ਕਰਨੀ ਆ ਹੁਣ।
ਕੀ ਕਹਿ ਸਕਦੇ ਨਾ ਉਹਨੂੰ ਕਹਿ ਸਕਦੇ ਆ।
ਹਾਂ ਇਹਨਾਂ ਦੇ ਆਖੇ ਤੇ ਹੀ ਆ ਹੁਣ ਇਹ ਉਹ ਆਖੀ ਜਾਂਦੀ ਆ ਮੈਂ ਕੰਨੀਂ ਸੁਣੀਆਂ ਵਾ ਤੇ ਇਹ ਆਂਦੀ ਮੈਂ ਕੋਈ ਗੱਲ ਕੀਤੀ ਨਹੀਂ ਉਹਦੇ ਨਾਲ।
ਹੈਂ ਆਹ ਤੇ ਜਦੋਂ ਘਰੋਂ ਚੱਲ ਜਾਈਦਾ ਤੇ ਉਦੋਂ ਕੋਈ ਨਾ ਕੋਈ ਨਵਾਂ ਤਮਾਸ਼ਾ ਲਾਉਂਦੀਆਂ।
ਹਾਂ ਮੁੰਡਾ ਬਾਹਰ ਪੈਲੀ 'ਚ ਗਿਆ ਹੁੰਦਾ ਸੋਨੂੰ ਤੇ ਉਧਰ ਨਹੀਂ ਨਾ ਵੇਖਣਾ ਵੀ ਬਾਹਰ ਨਿਕਲ ਕੇ ਅਸੀਂ ਵੇਖੀਏ ਕੋਈ ਕੰਮ ਧੰਦਾ।
ਆਹ ਕਿਸੇ ਨੂੰ ਨਾ ਕਿਸੇ ਨੂੰ ਚਾਹ ਪਾਣੀ ਘੱਲਣਾ ਮਗਰ।
ਆਹੋ।
ਤੇ ਲੜਨ ਵੱਲ ਤੇ ਗੱਲਾਂ ਵੱਲ ਧਿਆਨ ਵਾ ਇਹਨਾਂ ਦਾ ਹੁਣ ਪੁੱਛਦੀਆਂ ਵਾ ਉਹਨੂੰ ਸੋਨੂੰ ਨੂੰ ਕੀ ਆਉਂਦਾ ਵਾ ਸੋਨੂੰ ਨੂੰ
ਕੀ ਪਤਾ ਕੀ ਇਹ ਘਰ ਚ ਆਣ ਵੜਿਆ ਚੰਗੇ ਭਲੇ ਰਹੀਦਾ ਸੀ ਇਕੱਠੇ ਸਾਰੇ।
ਹੈਂ।
ਨਾ ਇਹ ਤੇ ਏਦਾਂ ਹੀ ਕਰਦੀਆਂ ਰਹਿਣਾ ਇਹਨਾਂ ਨੀ ਸੁਧਰਨਾ ਇਹਨਾਂ ਦਾ ਇਹੋ ਹੀ ਰੰਡੀ ਰੋਣਾ ਰਹਿਣਾ ਇਹ ਲੜਦੀਆਂ ਹੀ ਰਹਿੰਦੀਆਂ ਦੋਵੇਂ ਜਿਉਂਦੀਆਂ ਆਈਆਂ ਇਕੱਠੀਆਂ ਹੋਈਆਂ ਏ।
ਨਹੀਂ ਹੁਣ ਰਹਿ- ਰਹਿਣਾ ਪਿਆ ਕਰਨਾ ਸਾਨੂੰ ਇੱਕ ਜਾਣੀ ਘਰ ਏਦਾਂ ਤੇ ਲੜਾਈ ਵਧੀ ਜਾਂਦੀ ਲੜੀ ਵਧੀ ਜਾਂਦੀ
ਉਹ ਨਾ ਅਸੀਂ ਕਦੀ ਨਹੀਂ ਲੜੀਆਂ ਤੇ ਇਹਨਾਂ ਨੇ ਤਮਾਸ਼ਾ ਹੀ ਲਾ ਛੱਡਦੀਆਂ।
ਕੀ ਗੱਲ ਹੋ ਗਈ ਕਾਦੀ ਰੌਲੀ ਪਾਈ ਆ?
ਰੌਲੀ ਕਾਹਦੀ ਪਾਉਣੀ ਜੇ ਅਸੀਂ ਛੱਡ ਕੇ ਚੱਲ ਜਾਂਦੇ ਘਰੋਂ ਤੇ ਫਿਰ ਮਗਰੋਂ ਗੱਲਾਂ ਬਣਾਉਂਦੀਆਂ ਕਦੀ ਗੁਆਂਢਣ ਆ ਜਾਂਦੀ ਆ ਤੇ ਉਹਨਾਂ ਨੂੰ ਦੱਸਦੀਆਂ ਗੱਲਾਂ ਤੇ ਆਂਦੀਆਂ ਅਸੀਂ ਦੱਸੀ ਨੀ ਕੋਈ ਗੱਲ।
ਹੁਣ ਉਹ ਆਂਦੀ ਆ
ਉਹ
ਹਾਂ
ਗਵਾਂਢਣ ਆਈ ਆ ਤੇ ਉਹਦੇ ਕੋਲ ਚੁਗਲੀਆਂ ਕਰਦੀ ਰਹੀ ਆ ਤੇ ਇਹ ਆਂਦੀ ਮੈਂ ਕੋਈ ਗੱਲ ਕੀਤੀ ਨਹੀਂ ਆ।
ਉਹ ਇਹਨਾਂ ਨੇ ਤਾਂ ਕੋਈ ਨਾ ਕੋਈ ਕਹਿੰਦੇ ਰਹਿਣਾ ਜਸਤਿੰਦਰ ਜੋਤੀ ਤੁਸੀਂ ਕੰਮ ਧੰਦਾ ਕਰੋ ਜਾ ਕੇ
ਇਹਨੇ ਸਗੋਂ ਮੈਨੂੰ ਜੋਤੀ ਨੇ ਆਈ ਨੂੰ ਦੱਸਿਆ ਆਂਦੀ ਮੰਮੀ ਗਵਾਂਢਣ ਆਈ ਸੀ ਮਗਰੋਂ ਵਾਪਸ ਲੈਣ ਤੇ ਮੈਂ ਨੀ ਕੋਈ ਗੱਲ ਕੀਤੀ ਤੇ ਮੈਂ ਇਹਨੂੰ ਕਿਹਾ ਮੈਂ ਕਿਹਾ ਚੱਲ ਘਰ ਦੀ ਗੱਲ ਨੀ ਕੋਈ ਕਰੀਦੀ ਹੁੰਦੀ ਕਿਸੇ ਕੋਲ।
ਉਹ ਇਹ ਗੱਲਾਂ ਛੱਡੋ ਤੁਸੀਂ ਤਾਂ ਮੈਨੂੰ ਮੁੰਡੇ ਦਾ ਆਉਣ ਡਿਆ ਫੋਨ।
ਹੂੰ।
ਆਪਣੇ ਖੂਹ ਵਾਲੀ ਪੈਲੀ ਵਾਲਾ ਲਾਗੇ ਗੁਆਂਢੀ ਆ ਹਰਿੰਦਰ।
ਆਹੋ।
ਉਹ ਆਖਣ ਡਿਆ ਕਿ ਮੈਂ ਮੁੰਡੇ ਆਪਣੇ ਨੂੰ ਬਾਹਰ ਘੱਲਣਾ ਵਾ ਤੇ ਮੈਂ ਅੱਧਾ ਕਿੱਲਾ ਬੈ ਕਰਨਾ ਵਾ।
ਅੱਛਾ।
ਤੇ ਆਂਦਾ ਜੇ ਹੈਗੀ ਗੁੰਜਾਇਸ਼ ਤੇ ਵੇਖ ਲਓ ਜ਼ੋਰ ਪੈਂਦਾ ਤੇ।
ਅੱਛਾ ਹਾਂ।
ਹੂੰ?
ਵੇਖ ਲਓ।
ਮੇਰੇ ਗੱਲ ਸੁਣ ਸੋਨੂੰ ਅੱਗੇ ਮੇਰੇ ਗੱਲ ਸੁਣ ਟਰੈਕਟਰ ਲਿਆ ਵਾ ਤੇ ਹੁਣ ਵੀ ਖਰਚਾ ਉਹ ਕਿਸ਼ਤਾਂ ਕੁਸ਼ਤਾਂ ਦੇਣੀਆਂ ਵਾ ਤੇ ਉਹ ਹੁਣ ਸੋਚ ਸਮਝ ਕੇ ਹੀ ਕਰਨਾ ਪੈਣਾ ਸਾਰਾ ਕੰਮ ਏਦਾਂ ਹੁਣ ਖਰਚੇ ਦਾ ਵੀ ਵੇਖਣਾ ਪੈਣਾ ਵਾ ਘਰ ਦਾ ਵੀ ਵੇਖਣਾ ਪੈਣਾ ਹੈ ਖਰਚ ਤੇ ਕਈ ਆ ਘਰਾਂ 'ਚ।
ਚੱਲ ਕੋਈ ਨੀ ਖਰਚੇ ਤੇ ਏਦਾਂ ਹੀ ਰਹਿਣੇ ਆ ਤੇ ਜੇ ਆਪਾਂ ਲੱਲਾਂਗੇ ਤੇ ਨਾਲੇ ਆਪਣੀ ਪੈਲੀ ਬਣ ਜੂਗੀ ਤੇ ਨਾਲੇ ਉਹ ਆਪਣੀ ਨੁੱਕਰ ਜਿਹੀ ਸਿੱਧੀ ਹੋ ਜੂਗੀ। ਉਹ ਪੈਲੀ ਉਸ ਤਰ੍ਹਾਂ ਵਿੰਗ ਤਰਿੰਗੀ ਜਿਹੀ ਆ ਤੇ ਨਾਲ ਰਲ ਜੂਗਾ ਉਹ ਵੀ ਥਾਂ ਤੇ ਨਾਲੇ ਰਾਹ ਮਿਲ ਜੂ ਸਾਨੂੰ।
ਆਹੋ ਇਹ ਤਾਂ ਗੱਲ ਠੀਕ ਵਾ ਤੁਹਾਡੀ ਚਲੋ ਵੇਖ ਲਾਂਗੇ ਸਲਾਹ ਕਰ ਲੈਂਦੇ ਆ ਤੇ
ਜੇ ਉਹ ਹੋਰ ਕਿਸੇ ਨੇ ਲੱਲੀ ਤੇ ਫਿਰ ਸਾਨੂੰ ਲੰਘਣ ਨੀ ਦੇਣਾ ਉਹਨਾਂ ਰਾਹ ਤੋਂ ਹੀ ਚਿੜ ਚਿੜ ਕਰਿਆ ਕਰਨਾ।
ਹੈ ਤਾਂ ਸਹੀ ਆ ਤੇ ਕੋਈ ਫਿਰ ਖਰਚਾ ਵੀ ਵੇਖਣਾ ਪੈਣਾ ਨਾ।
ਚੱਲ ਕੋਈ ਨਹੀਂ ਖਰਚਾ ਤੇ ਏਦਾਂ ਰਹਿਣਾ ਵਾ।
ਹੂੰ
ਆਪਾਂ ਕੁਛ ਚੱਲ ਮਟਰਾਂ ਦੇ ਹੈਗੇ ਆ ਤੇ ਉਹਦੇ ਨਾਲ ਆਪਾਂ ਬਿਆਨਾ ਕਰਨਾ ਵਾ। ਬਿਆਨਾ ਕਰਕੇ ਤੇ ਉਹਨੂੰ ਡੱਕ ਲੈਨੇ ਆ ਤੇ ਬਾਅਦ ਚ ਦੋ ਕੁ- ਦੋ ਇੱਕ ਦੋ ਮਹੀਨੇ ਰੁਕ ਕੇ ਤੇ ਰਜਿਸਟਰੀ ਕਰਾ ਲਾਂਗੇ।
ਹਾਂ ਚੱਲ ਏਦਾਂ ਵੇ
ਆਹ ਤੇ ਨਾਲੇ ਫਿਰ ਮੈਂ ਹੈਪੀ ਨੂੰ ਵੀ ਕਰਦਾ ਗੱਲ ਤੇ ਨਾਲੇ ਚਾਚੇ ਨਾਲ ਵੀ ਲਾਉਣਾ ਫੋਨ।
ਆਹੋ ਚੱਲ ਵੇਖ ਲਈ ਲਾ ਕੇ ਪੁੱਛ ਲਈ
ਆਹ ਤੇ ਆੜਤੀ ਨਾਲ ਕਰਕੇ ਨਾ ਗੱਲ ਤੇ ਫਿਰ ਪੈਸਿਆਂ ਪੂਸਿਆਂ ਦਾ ਕਰਕੇ ਤੇ ਕੁਛ ਮਟਰਾਂ ਦੇ ਕਰਕੇ ਤੇ ਬਿਆਨਾ ਤੇ ਦਈਏ ਉਹਨੂੰ।
ਚੱਲ ਪੁੱਛ ਲਈ ਸੋਨੂੰ ਜਿੱਦਾਂ ਉਹ ਸਲਾਹ ਦੇਣਗੇ ਤੈਨੂੰ ਓਦਾਂ ਕਰ ਲਈ ਫਿਰ। ਵੀ ਉਹਨਾਂ ਕੋਲ ਪੈਸੇ ਧੇਲੇ ਹੋਣਗੇ ਤੇ ਫੇਰ ਹੀ ਦੱਸਣਗੇ ਤੈਨੂੰ ਕੁਛ।
ਨਹੀਂ ਚੱਲ ਪੈਸੇ ਨੂੰ ਸੀਗੀ ਚੱਲ ਤਨਖਾਹ ਤਾਂ ਆਈ ਜਾਣੀ ਉਹਦੀ।
ਆਹੋ ਕਿਸੇ ਕੋਲ ਫੜ ਫੁੜ ਲਵਾਂਗੇ ਭੈਣ ਭਰਾਵਾਂ ਕੋਲ ਕੋਲ
ਆਹ ਨਾਲੇ ਕਿ
ਥੋੜੇ ਬਹੁਤੇ ਰਾਹ ਤਾਂ ਆੜ੍ਹਤੀਆਂ ਕੋਲ ਫੜੇ ਜਾਣਗੇ।
ਆਹੋ
ਆਹੋ ਆੜ੍ਹਤੀਆਂ ਕੋਲ ਫੜੇ ਜਾਣਗੇ ਤੇ ਚੱਲ ਉਹਨਾਂ ਨੂੰ ਪੁੱਛ ਲੈ ਤੂੰ ਫੋਨ ਲਾ ਕੇ ਹੈਪੀ ਨੂੰ ਵੀ ਜਿ- ਚਾਚੇ ਆਪਣੇ ਨੂੰ ਵੀ ਪੁੱਛ ਲੈ ਚੰਗਾ
ਹਾਂ। ਆਪੇ ਕਣਕ ਆ ਜਾਣੀ ਥੋੜੀ ਬਹੁਤੀ ਕਣਕ
ਆਹ ਕੋ ਕਣਕ ਦੇ ਆਏ ਨੇ
ਆਹੋ
ਚੁੱਕੀ ਜਾਣੀ ਆ।
ਬਾਅਦ ਫਿਰ ਕਣਕ ਦੇ ਕਰ ਕੁਰ ਕੇ ਲਾ ਦਾਂਗੇ ਹੁਣ ਗਾੜੀ ਵੀ ਸੀਜ਼ਨ ਲੱਗਣਾ ਹੀ ਆ।
ਆਹੋ ਲੱਗਣਾ ਵਾ ਤੇ ਚਲੋ ਕੋਈ ਨੀ ਲੱਥ ਜਾਣਗੇ ਏਦਾਂ ਹੀ ਆਈ ਚਲਾਈ ਰਹਿੰਦੀ ਹੁੰਦੀ ਆ ਕਿ ਏਦਾਂ ਹੀ ਹੁੰਦੀ ਰਹਿੰਦੀ ਚੱਲ ਵੇਖ ਲਿਓ ਫਿਰ
ਆਹ ਆ ਏਦਾਂ ਹੀ ਚਲਾਈ ਦੀ ਏਦਾਂ ਹੁੰਦੀ ਰਹਿੰਦੀ ਆ।
ਨਾਲੇ ਜੇ ਆਖੀਏ ਪੈਸੇ ਇਕੱਠੇ ਕਰਕੇ ਕੋਈ ਚੀਜ਼ ਲਈਏ ਫੇਰ ਨੀ ਲਈ ਜਾਂਦੀ ਏਦਾਂ ਹੀ ਲਈ
ਆਹੋ
ਆਹ।
ਜਾਂਦੀ ਹੈ ਤੇ ਬਾਕੀ ਜੇ ਹੋਰ ਕਿਸੇ ਨੇ ਲੈ ਲਈ ਤੇ ਫੇਰ ਸਾਨੂੰ ਔਖਾ ਹੋ ਜਾਣਾ ਕੰਮ।
ਆਹੋ ਔਖਾ ਹੋ ਜਾਣਾ ਕਿ ਫਿਰ।
ਚੱਲ ਜੇ ਮਿਲਦੀ ਤੇ ਚੰਗਾ ਸਗੋਂ।
ਚੱਲ ਕੋਈ ਨੀ ਕਰ ਲਾ ਹੈਪੀ ਨਾਲ ਸਲਾਹ ਤੇ ਕੀ ਕਹਿੰਦਾ ਵਾ।
ਆਹ ਨਾਲੇ ਮੈਂ ਲਾਉਣਾ ਚਾਚੇ ਨੂੰ ਵੀ ਕਰਦਾ ਗੱਲ ਤੇ ਉਹਨੂੰ ਡੈਡੀ ਨੂੰ ਆਨਾ ਚੱਲ ਪਾ ਪੈਸੇ ਤੇ ਕਰਕੇ ਤੇ ਬਿਆਨਾ ਉਹਨੂੰ ਬਿਆਨਾ ਦੇ ਕੇ ਬਿਆਨਾ ਦੇ ਕੇ ਤੇ ਡੱਕ ਤੇ ਲਈਏ।
ਆਹੋ ਥੋੜੇ ਥੋੜੇ ਕਰਕੇ ਤੇ ਚੱਲ। ਆਹੋ ਏਦਾਂ ਕਰ ਲਾ।
ਆਹੋ ਡੱਕ ਲਾ ਤੂੰ ਉਹਨੂੰ ਮੇਰੇ ਗੱਲ ਸੁਣ ਉਹਨੂੰ ਕਹੀਂ ਦਿਹਾੜੀ ਡੰਗ ਚ ਅਸੀਂ ਕਰਦੇ ਆ ਤੇ ਫਿਰ ਵੀ ਦੱਸ ਦਿੰਦੇ ਆ ਤੈਨੂੰ।
ਆਹੋ ਆਹੋ।
ਹਨਾ?
ਹੂੰ।
ਚੱਲ ਵੇਖ ਲਾ।
ਚੱਲ ਮੈਂ ਉਹਨੂੰ ਉਹਨੂੰ ਫੋਨ ਲਾ ਕੇ ਤੇ ਦੱਸ ਦਿੰਦਾ ਉਹਨੂੰ।
ਚੱਲ ਠੀਕ।
ਤੇ ਨਾਲ ਮੈਂ ਤਾਂ ਖੁੰਝੇ ਡਿਆ ਸੀ ਗੁੱਡਣ ਕਣਕ ਬੀਜੀ ਜਿਹੜੀ ਤੇ ਉਹਦਾ ਫੋਨ ਆ ਗਿਆ ਤੇ ਮੈਂ ਚੱਲ ਪਹਿਲਾਂ ਮੈਂ ਸਲਾਹ ਕਰ ਲੈਣਾ ਘਰ ਜਾ ਕੇ।
ਅੱਛਾ।
ਨਾਲ ਮੈਂ ਖੁੰਝੇ ਖਾਂਜੇ ਗੋੜਨਾ ਵਟਾ ਵਟਾ ਪਾਲਾ ਉੱਥੇ।
ਆਹ ਚੱਲ ਕਰ ਲਾ ਕੰਮ ਤੂੰ।
ਆਹੋ। ਚੱਲ ਮੈਂ ਲਾ ਕੇ ਨਾ ਫੋਨ ਤੈਨੂੰ ਦੱਸ ਦਿੰਦਾ।
ਚੱਲ ਠੀਕ।
ਆ ਮੈਡਮ ਨੇ ਉੱਤੇ ਚਾਹ ਰੱਖ ਕੇ ਆਪ ਪਤਾ ਨਹੀਂ ਕਿੱਥੇ ਚਲ ਗਈ ਸੌਂ ਹੀ ਗਈ ਕਿਤੇ ਜਾ ਕੇ। ਇਹ ਹੁਣ ਕੀ ਗੱਲਾਂ ਕਰਨ ਡਏ ਆ? ਇਹ ਮੈਨੂੰ ਲੱਗਦਾ ਵਾ ਪੈਲੀ ਪੁਲੀ ਦੀਆਂ ਕੋਈ ਡੇ ਗੱਲਾਂ ਕਰਨ। ਚੱਲ ਆ ਪੈਲੀ ਲੈ ਆਉਣਗੇ ਤੇ ਆਪਣੇ ਘਰ ਦੀ ਜਾਇਦਾਦ ਬਣਨੀ ਆ। ਇਹ ਆ ਉਤਰਾ ਵੇਖ ਲਾ ਅੱਜ ਮੈਂ ਵਾਵਾ ਚਲਾਕੀ ਵਾਲਾ ਕੰਮ ਕਰ ਲਿਆ ਵਾ। ਚੰਗੇ ਵੇਲੇ ਮੇਰੀ ਤੇ ਜਾਨ ਬਚ ਗਈ ਨਹੀਂ ਤੇ ਇਹਨਾਂ ਨੇ ਤੇ ਮੇਰੇ ਖਹਿੜਾ ਹੀ ਨਹੀਂ ਛੱਡਣਾ ਕਿ ਤੂੰ ਕਿਉਂ ਗੱਲ ਕੀਤੀ ਤੂੰ ਕਿਉਂ ਗੱਲ ਕੀਤੀ। ਚੰਗੇ ਵੇਲੇ ਮੈਂ ਜਾ ਕੇ ਮੰਮੀ ਨੂੰ ਵਾਸ ਚ ਕਰ ਲਿਆ। ਵੇਖ ਲਾ ਮੈਂ ਵੀ ਨਹੀਂ ਅੱਜ ਪੈਰਾਂ ਤੇ ਪਾਣੀ ਪੈਣ ਦਿੱਤਾ। ਜੋ ਮਰਜ਼ੀ ਕਰਦੀ ਰਵੇ ਇਦਾਂ ਹੀ ਕਰਿਆ ਕਰਨਾ ਹੁਣ।
ਪਤਾ ਨੀ ਕੀ ਗੱਲਾਂ ਕਰਨ ਡਏ ਸਾਨੂੰ ਦੋਵਾਂ ਨੂੰ ਬਾਹਰ ਭੇਜ ਕੇ। ਮੰਮੀ ਆਉਣਗੇ ਹੁਣ ਪਤਾ ਲੱਗੂਗਾ ਵੀ ਕੀ ਗੱਲਾਂ ਕਰਨ ਡਏ ਸੀਗੇ।
ਤੈਨੂੰ ਤਾਂ ਬੈਠੀ ਧੁੱਪੇ
ਹਾਂਜੀ। ਕੀ ਗੱਲਾਂ ਕਰਨ ਡਏ ਜੇ ਸਾਨੂੰ ਘੱਲ ਕੇ ਬਾਹਰ?
ਮੇਰੇ ਗੱਲ ਸੁਣ ਗੱਲਾਂ ਕੀ ਕਰਨੀਆਂ ਤੇ ਸੋਨੂੰ ਆਂਦਾ ਹੁਣ ਪੈਲੀ ਦਾ ਕੰਮ ਵੀ ਪੈਲੀ ਮਿਲਣ ਡਈ ਆ।
ਕਿੱਥੇ?
ਇੱਥੇ ਖੂਹ ਤੇ ਕਿਤੇ ਆਂਦਾ ਕੋਈ ਦੇਣ ਡਿਆ। ਆਂਦਾ ਸੀ ਵੀ ਪੈਲੀ ਲੈ ਲਈਏ ਲਾਗੇ ਮਿਲਣ ਡਈ ਆ। ਅੱਗੇ ਉਹਦੇ ਭਰਾ ਨੇ ਦਿੱਤੀ ਨਾ ਪੈਲੀ ਆਪਾਂ ਨੂੰ ਤੇ ਉਹ ਹੁਣ ਦੂਜਾ ਉਹਦਾ ਭਰਾ ਦੇਣ ਡਿਆ ਈ ਉਹ ਤੇ ਆਪਣੀ ਉਹ ਆਂਦੇ ਨੁੱਕਰ ਜਿਹੀ ਵਿੱਚ ਆਉਂਦੀ ਤੇ ਉਹ ਸਿੱਧੀ ਹੋ ਜਾਊਗੀ ਇਹ।
ਅੱਛਾ
ਤੇ ਤਾਂ ਕਰਕੇ ਆਖਣ ਡਿਆ ਈ ਉਹ ਸੋਨੂੰ ਵੀ ਆਹ ਪੈਲੀ ਲੈ ਲਈਏ ਇਹ ਬਿਆਨਾ ਦੇ ਦਈਏ ਇਹ।
ਠੀਕ ਹੈ ਚਲੋ
ਹੈਪੀ ਨੂੰ ਲਾਉਣਾ ਇਹ ਫੋਨ ਚਾਚੇ ਤੈਨੂੰ ਲਾਉਣਾ ਇਹ ਫੋਨ ਮੈਂ ਕਿਹਾ ਲਾ ਕੇ ਤੇ ਪੁੱਛ ਲੈ। ਜੇ ਪੈਸੇ ਬਣਦੇ ਆ ਤੇ ਵੇਖ ਲਓ ਹਨਾ। ਚਲੋ ਆਪਣਾ ਥਾਂ ਪੈਲੀ ਬਣ ਜੂਗੀ ਆਪਣੀ।
ਆਹ ਚਲੋ ਵੇਖ ਲਓ ਸਲਾਹ ਕਰ ਲਓ ਹਾਂਜੀ।
ਤੇ ਚਲੋ ਹੋਰ ਕੀ ਚਾਹੀਦਾ ਵਾ ਜੇ ਨਾਲ ਲੱਗਦੀ ਮਿਲਦੀ ਆ ਤੇ।
ਨਹੀਂ ਓਦਾਂ ਤੇ ਮੰਮੀ ਆਂਦੇ ਵੀ ਖਰਚਾ ਬੜਾ ਹੋ ਗਿਆ ਵਾ ਖਰਚਾ ਹੈ ਨੀ ਗਾ। ਤੇ ਹੁਣ ਕਿੱਥੋਂ ਆ ਜਾਣੇ ਪੈਸੇ?
ਹੁਣ ਏਦਾਂ ਫੜ ਫੁੜ ਕੇ ਹੀ ਆ ਕੋਹ ਆੜਤੀਆਂ ਕੋ ਫੜ ਲਾਂਗੇ ਤੇ ਕੋਹ ਏਦਾਂ ਹੈਪੀ ਘੱਲ ਦੂਗਾ ਕੋਹ ਚਾਚਾ ਇਹਦਾ ਘੱਲ ਦੂਗਾ। ਕੋਹ ਇੱਥੇ ਭੈਣ ਭਰਾਵਾਂ ਕੋ ਫੜ ਲਾਂਗੇ ਏਦਾਂ ਹੀ ਆ ਹੁਣ ਘਰ ਤੇ ਹੁੰਦੇ ਨਹੀਂ ਜੇ ਕੋਈ ਵੀ ਕੰਮ ਕਰਨਾ ਹੋਵੇ ਫੜ ਦੜ ਕੇ ਹੀ ਕਰਨਾ ਪੈਂਦਾ ਵਾ। ਏਦਾਂ ਥੋੜਾ ਹੁੰਦੇ ਕੰਮ ਵੀ ਘਰ ਹੀ ਹੋਣਗੇ ਤੇ ਕਰਨੇ। ਹੁਣ ਸਤਿੰਦਰ ਜੇ ਵੀ ਘਰ ਦੀ ਚੀਜ਼ ਬਣ ਡਈ ਆ ਆਪਣੀ ਜੇ ਕੋਈ ਗੱਲ ਕੀਤੀ ਉਹਨੇ ਸੋਚ ਸਮਝ ਕੇ ਹੀ ਕੀਤੀ ਹੋਊਗੀ ਵੀ ਚੱਲ ਅਸੀਂ ਕਰ ਲੈਨੇ ਸਾਰੇ ਭੈਣ ਭਰਾਵਾਂ ਨਾਲ ਸਲਾਹ ਤੇ ਚੱਲ ਲੈ ਲੈਨੇ ਆ।
ਚਲੋ ਵੇਖ ਲੋ ਕਰ ਲੋ ਸਾਰੇ ਜਾਣੇ ਸਲਾਹ ਜਿੱਦਾਂ ਸਹੀ ਲੱਗਦਾ ਕਰ ਲੋ
ਆਹੋ ਉਹਨੂੰ ਮੈਂ ਆਖਿਆ ਹੈਪੀ ਨੂੰ ਲਾ ਫੋਨ ਕਹਿੰਦਾ ਸੀ ਲਾਉਣਾ ਵਾ।
ਠੀਕ ਆ ਕੋਈ ਨੀ ਕਰ ਲੋ ਫਿਰ ਸਲਾਹ।
ਆਹੋ ਪੁੱਛਦੀ ਸੋਨੂੰ ਨੂੰ ਮੈਂ ਕੀ ਆਂਦਾ ਫਿਰ।